ਹਾਂ ਜੀ, ਸਾਰਿਆਂ ਦਾ ਸਵਾਗਤ ਹੈ ਇੱਕ ਨਵੇਂ ਬਲੌਗ 'ਚ। ਸਾਰੇ ਛੋਟੇ ਵੱਡੇ ਦੇਖਣ ਵਾਲੇ ਭੈਣ ਭਰਾਵਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਬਲੌਗ, ਨਵਾਂ ਸਫ਼ਰ ਦਿਖਾਉਂਦੇ ਹਾਂ ਤੁਹਾਨੂੰ। ਆਹ ਖੜ੍ਹੇ ਨੇ ਸਾਈਕਲ ਆਪਣੇ ਤਿਆਰ ਬਰ ਤਿਆਰ ਕਰੇ। ਅੱਜ ਇੱਕ ਨਵਾਂ ਸਫ਼ਰ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਛ। ਚੱਲਣ ਲੱਗਿਆ ਇੱਥੋਂ ਆਪਾਂ ਦਰਬਾਰ ਸਾਹਿਬ ਜੀ, ਗੁਰੂ ਘਰ ਜਾਵਰਾ ਸ਼ਹਿਰ ਸਿਟੀ ਦੇ ਅੰਦਰ। ਬਹੁਤ ਸੋਹਣਾ ਦਰਬਾਰ ਸਾਹਿਬ ਆ, ਬਹੁਤ ਵਧੀਆ, ਅੰਦਰੋਂ ਬਹੁਤ ਖੂਬਸੂਰਤ ਬਣਾ ਕੇ ਰੱਖੇ। ਤੇ ਆਹ ਬਾਜ਼ਾਰ ਹੈ ਜੀ ਜਾਵਰਾ ਸ਼ਹਿਰ ਅੰਦਰ ਸਟੇ ਹੋ ਸਕਦੀ ਹੈ। ਥੋੜ੍ਹੀ ਜਿਹੀ ਖਾਣੇ ਦਾਣੇ ਦੀ ਪ੍ਰੋਬਲਮ ਹੁੰਦੀ ਹੈ, ਲੰਗਰ ਪਾਣੀ ਦੀ, ਉਹ ਆ ਵੀ ਜਾਂਦਾ ਅਤੇ ਕਈ ਵਾਰੀ ਥੋੜ੍ਹਾ ਜਿਹਾ ਦਿੱਕਤ ਵੀ ਹੋ ਜਾਂਦੀ ਹੈ। ਬਾਕੀ ਸਭ ਕੁਛ ਬਹੁਤ ਵਧੀਆ। ਇਹ ਹੈ ਜੀ ਜਾਵਰਾ ਸਿਟੀ ਰੇਲਵੇ ਸਟੇਸ਼ਨ। ਇੱਥੋਂ ਵੀ ਸਿੱਧੀ ਹਜ਼ੂਰ ਸਾਹਿਬ ਨੂੰ ਟ੍ਰੇਨ ਮਿਲ ਜਾਂਦੀ ਆ। ਬਹੁਤ ਸੋਹਣੀ ਸਿਟੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ, ਬੈਸਟ ਹੈ, ਆ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ ਉਰੇ। ਕੋਈ ਲੋਕ ਡਰਾਈ ਜਾਂਦੇ ਨੇ। ਬਾਈ ਜੀ ਬਹੁਤ ਬੰਦਿਆਂ ਦੇ ਕਮੈਂਟ, ਬਾਈ ਅਸੀਂ ਚੱਲਣਾ ਸੀ, ਅਸੀਂ ਚੱਲਣਾ ਸੀ। ਕੋਈ ਗੱਲ ਨਹੀਂ ਵੀਰ, ਜਿਹਦਾ ਜਿਹਦਾ ਦਿਲ ਕਰਦਾ ਆਓ, ਕੋਈ ਦਿੱਕਤ ਨਹੀਂ। ਬਹੁਤ ਲੋਕਾਂ ਦੇ ਬਲੌਗ ਬਣਾਏ ਵੇ ਨੇ, ਤੁਸੀਂ ਉਹ ਬਲੌਗ ਦੇਖ ਕੇ ਠਹਿਰ ਕਰਨ ਦਾ, ਸਫ਼ਰ ਕਰਨ ਦਾ ਤੇ ਕਿੱਥੋਂ ਕਿੱਥੇ ਦਾ ਸਫ਼ਰ ਕਰਨਾ ਹੈ, ਕਿਹੜਾ ਰੋਡ ਹੈ, ਸਾਰਾ ਕੁਛ ਇਨਫੋਰਮੇਸ਼ਨ ਹੈਗੀ ਆ। ਤੁਸੀਂ ਆ ਸਕਦੇ ਹੋ, ਕਿਸੇ ਦੇ ਸਾਥ ਦੀ ਲੋੜ ਨਹੀਂ, ਕੋਈ ਨਾ ਕੋਈ ਮਿੱਤਰ ਪਿਆਰਾ ਜ਼ਰੂਰ ਮਿਲ ਜਾਂਦਾ ਹੁੰਦਾ। ਜਿਸ ਤਰ੍ਹਾਂ ਹੁਣ ਅਸੀਂ ਇਕੱਲੇ ਇਕੱਲੇ ਚੱਲੇ ਸੀ, ਮਗਰ ਚੋਬਰ ਆ ਰਿਹਾ, ਅਸੀਂ ਦੋਨੇ ਇਕੱਠੇ ਹੋ ਗਏ ਆ ਕੇ ਰਾਜਸਥਾਨ 'ਚ ਚੂਰੂ ਕੋਲੇ, ਤੇ ਉੱਥੋਂ ਸਫ਼ਰ ਇਕੱਠੇ ਕਰ ਰਹੇ ਹਾਂ। ਪੰਜਾਬੀ ਭਰਾ ਕੋਈ ਨਾ ਕੋਈ ਮਿਲ ਹੀ ਜਾਣਾ। ਜੇ ਮਨ ਦੀ ਇੱਛਾ ਹੈ ਤਾਂ ਜ਼ਰੂਰ ਸਫ਼ਰ ਕਰੋ, ਆਓ ਯਾਤਰਾ ਕਰੋ। ਆਪਾਂ ਖੜ੍ਹੇ ਹਾਂ ਜੀ ਰਤਲਾਮ ਤੋਂ ਪੰਜ ਛੇ ਕਿਲੋਮੀਟਰ ਪਿੱਛੇ, ਤੇ ਦੇਖਦੇ ਹਾਂ ਗੁਰੂ ਘਰ ਜੇ ਰਤਲਾਮ ਹੋਇਆ ਤਾਂ ਕੁਛ ਟਾਈਮ ਆਰਾਮ ਕਰਾਂਗੇ, ਫਿਰ ਦੇਖਦੇ ਹਾਂ। ਹਵਾ ਅੱਜ ਚੱਲਣ ਨਹੀਂ ਦੇ ਰਹੀ, ਸਫ਼ਰ ਹੋਣ ਬਿਲਕੁਲ ਨਹੀਂ ਦੇ ਰਹੀ, ਬਹੁਤ ਅੜਚਣ ਅੜ ਰਹੀ ਹੈ ਅੱਜ ਹਵਾ ਦੀ, ਹਵਾ ਬਹੁਤ ਤੇਜ਼ ਚੱਲ ਰਹੀ ਆ। ਰਤਲਾਮ ਦਾ ਸਫ਼ਰ ਅੱਜ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਹੈਗਾ ਵੀ ਅਸੀਂ ਦੋ ਦਿਨਾਂ 'ਚ ਐਮ ਪੀ ਨੂੰ ਪਾਰ ਕਰ ਲਾਂਗੇ। ਲੱਗਦਾ ਐਵੇਂ ਹੈ ਵੀ ਇੱਕ ਦਿਨ ਵੱਧ ਲੱਗੂਗਾ, ਕਿਉਂਕਿ ਹਵਾ ਬਹੁਤ ਜ਼ਿਆਦਾ ਪਰੇਸ਼ਾਨੀ ਖੜ੍ਹੀ ਕਰ ਰਹੀ ਆ, ਹਵਾ ਜ਼ਿਆਦਾ ਤੇਜ਼ ਚੱਲ ਰਹੀ ਆ। ਅਸਲ ਮੇ ਤਾਂ ਦੋ ਦਿਨ ਹੋ ਗਏ ਮੱਧ ਪ੍ਰਦੇਸ਼ 'ਚ ਸਫ਼ਰ ਕਰਦਿਆਂ ਨੂੰ, ਹਵਾ ਦੋ ਦਿਨ ਦੀ ਉਹ ਬਹੁਤ ਤੇਜ਼ ਚੱਲੀ ਜਾਂਦੀ ਆ। ਤੇ ਬਾਕੀ ਦੇਖਦੇ ਹਾਂ, ਬਣੇ ਰਹੋ ਆਪਣੇ ਨਾਲ, ਵਿਖਾਉਂਦੇ ਹਾਂ ਅੱਗੇ ਕਿਵੇਂ ਕੀ ਹਾਲਾਤ ਨੇ। ਆ ਮਾਰੋ ਜੀ ਨਿਗਾਹ। ਹਾਂ ਜੀ, ਇਸ ਟਾਈਮ ਆਪਾਂ ਸਫ਼ਰ ਕਰ ਰਹੇ ਹਾਂ ਇੰਦੌਰ ਰੋਡ ਤੇ। ਅੱਜ ਆਪਾਂ ਰਤਲਾਮ ਰਤਲੂਮ ਪਾਰ ਕਰਕੇ ਨਾਗਦਾ ਕੋਲੇ ਸਟਾਪ ਕਰਨਾ ਹੈਗਾ, ਇੱਕ ਸੌ ਪੈਂਤੀ ਚਾਲੀ ਕਿਲੋਮੀਟਰ। ਤੇ ਸਫ਼ਰ ਬਹੁਤ ਵਧੀਆ, ਠੀਕ ਹੈ। ਥੋੜ੍ਹੀ ਹਵਾ ਦੀ ਦਿੱਕਤ ਤਾਂ ਹੈ ਹੋਈ ਹੈ ਸਾਨੂੰ, ਦੋ ਦਿਨ ਹੋ ਗਏ ਪਿਛਲੇ। ਬਾਕੀ ਆ ਦੇਖ ਲਓ ਬਾਗ ਲੱਗੇ ਇੱਧਰ, ਸੋਆਬੀਨ, ਕਣਕ, ਬਾਗ ਬਗੀਚੇ, ਇਹੋ ਜਿਹਾ ਬੜਾ ਕੁਛ ਆ ਇੱਧਰ। ਇੰਨਾ ਬੁਰਾ ਵੀ ਹੈ ਨਹੀਂ ਤੇ ਇੰਨਾ ਮਾਰੂ ਵੀ ਹੈ ਨਹੀਂ, ਠੀਕ ਹੈ। ਤਕਰੀਬਨ ਇਹਨਾਂ ਜੋਗੀ ਫਸਲ ਹੋਈ ਜਾਂਦੀ ਆ। ਤੇ ਬਾਕੀ ਬਈ ਐਡੀ ਡਰਨ ਡੁਰਨ ਦੀ ਕੋਈ ਲੋੜ ਨਹੀਂ ਹੈਗੀ। ਆਓ ਯਾਰ, ਘੁੰਮੋ ਫਿਰੋ, ਆਪਣੇ ਮਨ ਦੀ ਰੀਝ ਜ਼ਰੂਰ ਪੂਰੀ ਕਰਨੀ ਚਾਹੀਦੀ ਆ, ਘੁੰਮਣਾ ਚਾਹੀਦਾ। ਇਹ ਨਹੀਂ ਹੈਗਾ ਵੀ ਆਪਾਂ ਘੁੰਮਣ ਨੂੰ ਦਿਲ ਕਰਦਾ ਹੋਵੇ ਵੀ ਨਹੀਂ ਯਾਰ ਪਤਾ ਨਹੀਂ ਕਿਹੋ ਜਿਹਾ ਏਰੀਆ ਹੋਊਗਾ, ਕਿਵੇਂ ਹੋਊਗਾ, ਸਭ ਕੁਛ ਬੈਸਟ ਹੈ। ਆਓ ਘੁੰਮੋ ਫਿਰੋ। ਆਪਾਂ ਇਸ ਟਾਈਮ ਫਿਰ ਰਹੇ ਹਾਂ ਜੀ ਰਤਲਾਮ ਸਿਟੀ ਦੇ ਵਿੱਚ। ਉਹ ਗੁਰੂ ਘਰ ਤਾਂ ਪੰਜ ਦਿਖਾ ਰਿਹਾ ਸੋਸ਼ਲ ਮੀਡੀਆ ਨੈਟ ਤੇ, ਪਰ ਸਾਨੂੰ ਤਾਂ ਇੱਕ ਵੀ ਨਹੀਂ ਮਿਲਿਆ। ਚਲੋ ਅਸੀਂ ਥੋੜ੍ਹਾ ਜਿਹਾ ਵੀ ਨਜ਼ਦੀਕ ਪੈ ਜੂ। ਆਹ ਮੰਡੀ ਹੈ ਰਤਲਾਮ ਦੀ, ਅਸੀਂ ਤਾਂ ਕਰਕੇ ਇੱਧਰ 'ਚ ਹੀ ਆ ਗਏ ਸੀ ਵੀ ਬਾਈਪਾਸ ਨੂੰ ਦੋ ਚਾਰ ਕਿਲੋਮੀਟਰ ਸਫ਼ਰ ਘੱਟ ਪੈ ਜੂ। ਬਾਕੀ ਦੇਖਦੇ ਹਾਂ ਵੀ ਕਿੰਨਾ ਕੁ ਘੱਟ ਪੈਂਦਾ। ਰਤਲਾਮ ਸਿਟੀ 'ਚ ਨੂੰ ਆਉਣ ਦਾ ਸਾਡਾ ਕੁਛ ਫਾਇਦਾ ਹੋਊਗਾ, ਪੰਜ ਚਾਰ ਕਿਲੋਮੀਟਰ ਸਫ਼ਰ ਘਟੂਗਾ ਜਾਂ ਉਨਾ ਹੀ ਹੈ। ਇੱਕ ਪੰਜਾਹ ਸਾਲ ਦਾ ਬੰਦਾ ਸਾਢੇ ਪੰਦਰਾਂ ਸੌ ਕਿਲੋਮੀਟਰ ਦਾ ਸਫ਼ਰ ਕਰ ਸਕਦਾ, ਤਾਂ ਨੌਜਵਾਨੋ ਤੁਹਾਨੂੰ ਕੀ ਹੋ ਗਿਆ? ਨਸ਼ੇ ਛੱਡੋ, ਕੋਹੜ ਕੱਢੋ, ਸਫ਼ਰ ਕਰੋ, ਸਾਈਕਲਿੰਗ ਕਰੋ। ਇਹ ਸਫ਼ਰ ਤਾਂ ਨੌਜਵਾਨਾਂ ਵਾ। ਹਾਂ ਜੀ, ਉਰੇ ਬਹਿ ਗਏ ਆਪਾਂ ਨੇ ਨਿਊਡਲ ਨਿਆਡਲ ਜੇ ਬਣਾ ਕੇ ਖਾ ਲਏ ਤੇ ਹੁਣ ਚਾਲੇ ਪਾਉਣ ਲੱਗਿਆ ਗਾਹਾਂ ਨੂੰ। ਸਫ਼ਰ ਸੁਫਰ ਤਾਂ ਜੈਸਾ ਵੈਸਾ ਹੀ ਹੋ ਰਿਹਾ ਆਪਣਾ। ਕੀ ਕਹੋਗੇ ਜੀ?
ਸਫ਼ਰ ਦਾ ਬਸ ਮਸਾਂ ਹੀ ਨਿਬੜੂ ਅੱਜ ਦਾ ਤਾਂ, ਕਿਉਂਕਿ ਕੱਲ ਬਹੁਤ ਕੱਢ ਲਿਆ ਨਾ, ਉਹਦੇ ਕਰਕੇ ਅੱਜ ਥੋੜੀ ਜਿਹੀ ਦਿੱਕਤ ਹੋ ਰਹੀ।
ਹਵਾ ਵੀ ਪ੍ਰੋਬਲਮ ਖੜੀ ਕਰਦੀ ਆ ਯਾਰ।
ਬਾਕੀ ਇੱਕ ਦਿਨ ਜਦੋਂ ਵੱਧ ਕੱਢਦੀ ਹੈ, ਦੂਜੇ ਦਿਨ ਆਟੋਮੈਟਿਕਲੀ ਘੱਟ ਹੁੰਦਾ ਹੈਗਾ।
ਬਿਲਕੁਲ ਬਿਲਕੁਲ।
ਤੇ ਠੰਡੇ ਮਤੇ ਨਾਲ ਤੁਰੇ ਜਾਂਦੇ ਆ, ਜਾਂ ਜਿੱਥੇ ਤੱਕ ਪਹੁੰਚੇ ਠੀਕ ਆ, ਅੱਗੇ ਜਾ ਕੇ ਢਾਬੇ 'ਚ ਰੁਕ ਜਾਂਗੇ।
ਓਕੇ, ਠੀਕ ਆ ਜੀ, ਇੱਥੋਂ ਲੱਗੇ ਆ ਤੁਰਨ, ਗਾਹਾਂ ਦੇ ਹਾਲਾਤ ਤੁਹਾਨੂੰ ਦਿਖਾਉਨੇ ਆ ਅੱਗੇ। ਟਾਈਮ ਹੋ ਗਿਆ ਜੀ ਢਾਈ ਵੱਜ ਰਹੇ ਨੇ। ਆ ਇੱਧਰ ਦੇਖ ਲਓ, ਪਾਵਨ ਚੱਕੀਆਂ ਚੱਲਦੀਆਂ ਨੇ, ਤਕਰੀਬਨ ਬਹੁਤ ਪਾਵਨ ਚੱਕੀਆਂ ਨੇ ਇੱਥੇ। ਆਲੇ ਦੁਆਲੇ ਪਾਵਨ ਚੱਕੀ ਪਾਵਨ ਚੱਕੀਆਂ ਚੱਲ ਰਹੀਆਂ ਨੇ, ਬਹੁਤ ਬਿਜਲੀ ਬਣਾਉਂਦੇ ਨੇ।
ਆਹ ਰੋਡ ਆ ਉੱਚਾ ਨੀਵਾਂ ਜਿਹਾ। ਹਵਾ ਉਰੇ ਤਕਰੀਬਨ ਮੈਨੂੰ ਲੱਗਦਾ ਹਰ ਵਕਤ ਹੀ ਚੱਲਦੀ ਰਹਿੰਦੀ ਆ, ਤਾਂ ਹੀ ਪਵਨ ਚੱਕੀਆਂ ਜਿਹੀਆਂ ਲਾਈਆਂ ਹੋਈਆਂ ਨੇ ਇੱਥੇ। ਹੋਰ ਕੋਈ ਪਰੇਸ਼ਾਨੀ ਨਹੀਂ ਹੈਗੀ, ਪਰੇਸ਼ਾਨੀ ਬਸ ਹਵਾ ਦੀ ਹੈ। ਫਸਲ ਸੋਆਬੀਨ ਦੀ ਹੈ ਜਿਹੜੀ ਖਰਾਬ ਹੋਈ, ਉੱਥੇ ਪਿੱਛੇ ਪੰਪ 'ਤੇ ਅਸੀਂ ਪਾਣੀ ਭਰਨ ਖੜ੍ਹੇ ਸੀ, ਤਕਰੀਬਨ ਪਾਣੀ ਲਾ ਕੇ ਖਰਾਬ ਹੋਈ ਪਈ ਆ। ਨੁਕਸਾਨ ਤਾਂ ਐਤਕੀ ਹੋਇਆ ਬਹੁਤ। ਆ ਪਿੱਛੇ ਢਾਬਾ ਲੰਘਿਆ ਜੀ, ਜ਼ਿਮੀਂਦਾਰ ਢਾਬਾ। ਇੱਥੋਂ ਰੋਟੀ ਪਾਣੀ ਖਾ ਕੇ ਤੁਰੇ ਹਾਂ, ਅੱਗੇ ਦੇਖਦੇ ਹਾਂ ਹੁਣ ਕਿੰਨਾ ਕੁ ਸਫ਼ਰ ਆਉਂਦਾ ਤੇ ਕਿੰਨਾ ਕੁ ਹੁੰਦਾ। ਚੱਲਦੇ ਹਾਂ ਹੌਲੀ ਹੌਲੀ ਪਿਆਰ ਨਾਲ। ਹਵਾ ਤਾਂ ਥੋੜ੍ਹੀ ਜਿਹੀ ਘੱਟ ਗਈ, ਬਾਕੀ ਦੇਖਦੇ ਹਾਂ ਕਿੱਥੇ ਕੁ ਤੱਕ ਸਫ਼ਰ ਨਿਬੜਦਾ ਆਪਣਾ। ਅੱਜ ਟਾਈਮ ਹੋ ਗਿਆ ਜੀ ਸਾਢੇ ਚਾਰ ਦਾ। ਬਦਨਾਵਰ ਸ਼ਹਿਰ ਕਸਬਾ ਆਪਾਂ ਨੇ ਕਰ ਲਿਆ ਪਾਰ, ਇੰਦੌਰ ਰਹਿ ਗਿਆ ਨੱਬੇ ਕਿਲੋਮੀਟਰ। ਬਾਕੀ ਦੇਖਦੇ ਹਾਂ ਠਹਿਰ ਆਪਣੀ ਕਿੱਥੇ ਬਣਦੀ ਹੈ, ਅੱਜ ਪੰਪ ਤੇ, ਢਾਬੇ ਤੇ ਜਾਂ ਫਿਰ ਕਿਤੇ ਹੋਰ। ਚੱਲਦੇ ਹਾਂ ਹੌਲੀ ਹੌਲੀ, ਅੱਗੇ ਦਾ ਸਫ਼ਰ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਆ, ਕੀ ਬਣਦਾ। ਇਸ ਢਾਬੇ ਦੇ ਉੱਤੇ ਸਟੇ ਹੋ ਸਕਦੀ ਹੈ, ਆ ਕੇ ਤੁਸੀਂ ਰਹਿ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। ਆ ਕੇ ਤੁਸੀਂ ਰਹੋ, ਤੁਹਾਨੂੰ ਰੋਟੀ ਪਾਣੀ ਸਭ ਕੁਛ ਵਧੀਆ ਮਿਲੂਗਾ। ਤਕਰੀਬਨ ਬਹੁਤ ਯਾਤਰਾ ਵਾਲੇ ਬੰਦੇ ਇੱਥੇ ਰੁਕਦੇ ਨੇ, ਬਹੁਤ ਵਧੀਆ ਬੰਦੇ ਨੇ ਇਹ, ਜੀਂਦ ਦੇ ਨੇ, ਹਰਿਆਣੇ ਦੇ, ਬਹੁਤ ਮਾਣ ਸਤਿਕਾਰ ਕਰਦੇ ਨੇ, ਆਪਾਂ ਰੁਕ ਸਕਦੇ ਹਾਂ ਉਰੇ। ਹਾਂ ਜੀ, ਟਾਈਮ ਹੋ ਰਿਹਾ ਜੀ ਸਾਢੇ ਛੇ, ਪੌਣੇ ਸੱਤ ਦਾ, ਅਤੇ ਆਪਾਂ ਬਦਨਾਵਰ ਟੂਲ ਟੈਕਸ ਤੋਂ ਦੋ ਕਿਲੋਮੀਟਰ ਅੱਗੇ, ਕਨਬਨ ਕਸਬਾ ਉਹ ਤੋਂ ਦੋ ਕਿਲੋਮੀਟਰ ਪਿੱਛੇ ਆਹ ਹਰਿਆਣੇ ਵਾਲੇ ਵੀਰਾਂ ਦਾ ਢਾਬਾ ਆਹ, ਅਤੇ ਜਿੱਥੇ ਆਪਾਂ ਨੇ ਸਟੋਪ ਕਰਿਆ ਜੀਂਦ।
ਨੂਰਾਨ ਹਰਿਆਣਾ ਹੋਟਲ, ਇੱਥੇ ਆਪਾਂ ਨੇ ਸਟਾਪ ਕਰਿਆ ਤੇ ਉਹ ਪੰਜਾਬੀ ਜਾਂਦੇ ਨੇ ਮਸ਼ੀਨ ਲਈ ਨਿਊ ਹੀਰਾ। ਇੱਧਰ ਨੂੰ ਜਾ ਕੇ ਤਾਂ ਆਊਗਾ ਇੰਦੌਰ, ਇੱਧਰ ਨੂੰ ਜਾ ਕੇ ਆਊਗਾ ਬਦਨਾਵਰ। ਤੇ ਇੱਥੇ ਅੱਜ ਆਪਾਂ ਨੇ ਸਟੇ ਕੀਤੀ ਆ। ਤੇ ਇੰਦੌਰ ਹੈਗਾ ਇੱਥੋਂ ਕੋਈ ਪਝੱਤਰ ਸੱਤਰ ਸੱਤਰ ਕੁ ਕਿਲੋਮੀਟਰ। ਕੱਲ੍ਹ ਨੂੰ ਤਿੰਨ ਕੁ ਵਜੇ ਨੂੰ ਆਪਾਂ ਇੰਦੌਰ ਸ਼ਹਿਰ ਸਿਟੀ ਵਗ ਜਾਂਗੇ। ਤੇ ਬਾਕੀ ਮੌਸਮ ਥੋੜ੍ਹਾ ਜਿਹਾ ਅੱਜ ਖਰਾਬ ਹੀ ਹੁੰਦਾ ਲੱਗਦਾ, ਬੱਦਲਵਾਈ ਆ, ਹੋ ਸਕਦਾ ਰਾਤ ਨੂੰ ਬਾਰਿਸ਼ ਹੋ ਜਾਵੇ। ਤੇ ਬਾਕੀ ਸਵੇਰੇ ਦੇਖਾਂਗੇ ਸਫ਼ਰ ਕਿਵੇਂ ਦਾ ਹੋ ਰਹੇਗਾ। ਤੇ ਬਾਕੀ ਗੱਲ ਐਵੇਂ ਆ ਜੀ, ਆਪਾਂ ਅੱਜ ਦਾ ਬਲੌਗ ਇੱਥੇ ਕਰਦੇ ਹਾਂ ਸਮਾਪਤ ਤੇ ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਜਿਹੜਾ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਧੰਨਵਾਦ ਵੀਡੀਓ ਨੂੰ ਕਲਿੱਕ ਕਰਨ ਲਈ। ਮਿਲਾਂਗੇ ਸਵੇਰੇ। ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਪਤਾ ਲੱਗੇ ਵੀ ਬਲੌਗ ਕਿੱਦਾਂ ਦਾ ਬਣ ਰਿਹਾ। ਜੇ ਕੁਛ ਗਲਤ ਵੀ ਹੋ ਰਿਹਾ ਜਾਂ ਸਹੀ ਨਹੀਂ ਬਣ ਰਿਹਾ ਤਾਂ ਦੱਸੇ ਤੋਂ ਹੀ ਪਤਾ ਲੱਗੂਗਾ ਵੀ ਸਹੀ ਹੈ ਜਾਂ ਕਿਸ ਤਰ੍ਹਾਂ। ਤਾਂ ਇੰਨੀ ਕੁ ਖੇਚਲ ਜ਼ਰੂਰ ਕਰਿਆ ਕਰੋ, ਦੱਸਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।